ਪਿਆਰ ਦੇ ਕੋਈ ਹੱਦ ਨਹੀਂ ਕਿ ਜੇ ਬੰਦਾ ਕਹੇ ਕਿ ਜ਼ਿੰਦਗੀ ਵਿੱਚ ਵਿਚਰਦਿਆਂ ਹੀ ਪਿਆਰ ਆ, ਮਹਾਰਾਜ ਕਹਿੰਦੇ ਇਹ ਤੋਂ ਵੀ ਗਾਂਹ ਚਲਿਆ ਜਾਂਦਾ, ਟੁਕੜੇ ਟੁਕੜੇ ਵੀ ਸਰੀਰ ਹੋ ਜਾਵੇ ਤਾਂ ਵੀ ਖਤਮ ਨਹੀਂ ਹੁੰਦਾ। ਭਾਈ ਮਤੀ ਦਾਸ ਵਰਗੇ ਜਿਨ੍ਹਾਂ ਨੂੰ ਆਰੇ ਦੇ ਨਾਲ ਚੀਰ ਦਿੱਤਾ ਗਿਆ ਤੇ ਟੁਕੜਿਆਂ ਦੇ ਵਿੱਚੋਂ ਵੀ ਉਹੀ ਬਾਣੀ ਦਾ ਬਾਣੀ ਦਾ ਆਵਾਜ਼ਾ ਆਉਂਦਾ ਏ ਜਿਹੜਾ ਜਿਹਦੇ ਨਾਲ ਉਹ ਪਿਆਰ ਕਰਦਾ। ਮੌਤ ਤੋਂ ਬਾਅਦ ਵੀ ਉਹਦੇ ਨਾਲ ਹੀ ਪਿਆਰ ਆ ਤੇ ਪਿਆਰ ਦੀ ਕੋਈ ਹੱਦ ਨਹੀਂ। ਜਿਵੇਂ ਬੇਨਤੀ ਮੈਂ ਕਰ ਰਿਹਾ ਸਾਂ ਕਿ ਆਪਾਂ ਜੋ ਵੀ ਸਾਖੀ ਵਿਚਾਰਦੇ ਹਾਂ, ਇਤਿਹਾਸ ਵਿਚਾਰਦੇ ਹਾਂ, ਕਿਉਂ ਕਿ ਪਿਆਰ ਵਧੇ ਗੁਰੂ ਸਾਹਿਬ ਦੇ ਨਾਲ, ਪਿਆਰ ਭਾਵਨਾ ਵਧੇ, ਜਿਹਦੀ ਕੋਈ ਹੱਦ ਨਹੀਂ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਧ ਸੰਗਤ ਜੀ ਆਪਾਂ ਅੱਜ ਵਿਚਾਰ ਕਰਨੀ ਆ ਕੀਰਤਪੁਰ ਸਾਹਿਬ ਤੋਂ ਮਹਾਰਾਜ ਅਨੰਦਪੁਰ ਸਾਹਿਬ ਜਦੋਂ ਪੁੱਜੇ ਨੇ। ਸੋ ਰਸਨਾ ਪਵਿੱਤਰ ਕਰੋ, ਅਸੀਸ ਦਿਓ, ਪਿਆਰ ਦੇ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਹਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਪਹਿਲਾ ਨਾਮ ਗੋਬਿੰਦ ਰਾਏ ਹੈ, ਸਤਿਗੁਰੂ ਮਹਾਰਾਜ ਰੋਪੜ ਤੋਂ ਚੱਲਦਿਆਂ ਹੋਇਆਂ ਜਦੋਂ ਕੀਰਤਪੁਰ ਸਾਹਿਬ ਪਹੁੰਚੇ ਨੇ, ਕੀਰਤਪੁਰ ਸਾਹਿਬ ਦੀ ਸੰਗਤ ਜਿਹੜੀ ਉਹਨਾਂ ਨੇ ਬੜੀ ਆਓ ਭਗਤ ਕੀਤੀ ਹੈ ਮਹਾਰਾਜ ਦੀ। ਪਾਤਸ਼ਾਹ ਨੇ ਇੱਥੇ ਸਾਰੇ ਗੁਰਧਾਮ ਜਿਹੜੇ ਨੇ ਛੇਵੇਂ ਪਾਤਸ਼ਾਹ ਦੇ, ਫਿਰ ਸੱਤਵੇਂ ਪਾਤਸ਼ਾਹ ਦਾ ਬਾਗ ਜਿਹੜਾ ਹੈ, ਅੱਠਵੇਂ ਪਾਤਸ਼ਾਹ ਜੀ ਦਾ ਜੋ ਅਸਥਾਨ ਆ, ਇਹ ਸਾਰੇ ਅਸਥਾਨਾਂ ਦੇ ਦਰਸ਼ਨ ਕਰਕੇ ਦੇਗ ਕਰਾਈ ਕੜਾਹ ਪ੍ਰਸ਼ਾਦ ਦੀ। ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇੱਥੇ ਕੁਝ ਸਮਾਂ ਬਿਤਾਇਆ। ਉਧਰ ਅਨੰਦਪੁਰ ਸਾਹਿਬ ਵੀ ਖਬਰ ਪਹੁੰਚ ਗਈ ਕਿ ਗੋਬਿੰਦ ਰਾਏ ਜੀ ਮਾਤਾਵਾਂ ਜੀ ਦੇ ਨਾਲ ਕੀਰਤਪੁਰ ਸਾਹਿਬ ਆ ਗਏ ਨੇ। ਗੁਰੂ ਸਾਹਿਬ ਵੱਲੋਂ ਫਿਰ ਇੱਕ ਮਸੰਦ ਤੇ ਕੋਈ ਸਿੱਖ ਜਿਹੜੇ ਨੇ ਭੇਜੇ ਗਏ ਲਿਆਉਣ ਵਾਸਤੇ, ਉਹ ਇੱਥੇ ਆ ਗਏ ਨੇ। ਸੁਨੇਹਾ ਦੇ ਦਿੱਤਾ ਕਿ ਗੁਰੂ ਸਾਹਿਬ ਨੇ ਆਖਿਆ ਅਨੰਦਪੁਰ ਸਾਹਿਬ ਆ ਜਾਓ। ਸੋ ਸਾਧ ਸੰਗਤ ਜੀ ਸਵੇਰ ਦਾ ਸ਼ਾਮ ਦਾ ਨੇਮ ਜਿਹੜਾ ਇੱਥੇ ਸੰਭਾਲਿਆ ਗਿਆ। ਗੁਰੂ ਸਾਹਿਬ ਦੇ ਨਾਲ ਕੋਈ ਸੰਗਤਾਂ ਨੇ ਬਚਨ ਬਿਲਾਸ ਵੀ ਕੀਤੇ। ਜੋ ਸ਼ਰੀਕ ਸ਼ਰੀਖਾ ਸੀ ਮਹਾਰਾਜ ਜੀਆਂ ਦਾ, ਰਿਸ਼ਤੇਦਾਰ ਜਿਹੜੇ ਸਨ ਉਹ ਸਾਰੇ ਇੱਥੇ ਵਿਚਰ ਰਹੇ ਸਨ ਤਕਰੀਬਨ। ਉਹਨਾਂ ਨੂੰ ਮਾਤਾਵਾਂ ਨੇ ਮਿਲਣਾ ਕੀਤਾ। ਜੋ ਪੂਰਬ ਤੋਂ ਸਾਧ ਸੰਗਤ ਕੁਝ ਸਮਾਨ ਲੈ ਕੇ ਆਏ ਸਨ ਉਹ ਇਹਨਾਂ ਨੂੰ ਵੰਡਿਆ, ਇਹਨਾਂ ਨੂੰ ਦਿੱਤਾ, ਭੇਟ ਕੀਤਾ ਕਹਿ ਲਓ ਪਿਆਰ ਦੇ ਨਾਲ। ਜਦੋਂ ਕੁਝ ਕਿਸੇ ਨਾਲ ਪਿਆਰ ਹੁੰਦਾ ਤੇ ਆਪਾਂ ਕੁਝ ਨਾ ਕੁਝ ਉਹਦੇ ਵਾਸਤੇ ਲੈ ਕੇ ਜਾਂਦੇ ਹਾਂ। ਇੱਦਾਂ ਹੀ ਮਾਤਾਵਾਂ ਵੀ ਕੁਝ ਨਾ ਕੋਈ ਪੂਰਬ ਵਾਲੇ ਪਾਸੇ ਦਾ ਸਮਾਨ ਲੈ ਕੇ ਆਏ ਨੇ, ਇਹਨਾਂ ਨੂੰ ਦਿੱਤਾ, ਬੜੇ ਪਿਆਰ ਦੇ ਨਾਲ ਮਿਲੇ ਨੇ। ਇੱਥੋਂ ਹੁਣ ਕੀਰਤਪੁਰ ਸਾਹਿਬ ਤੋਂ ਸ਼ਬਦ ਪੜ੍ਹਦਿਆਂ ਹੋਇਆਂ ਸੰਗਤ ਗੋਬਿੰਦ ਰਾਏ ਜੀ ਦੇ ਨਾਲ ਵਿਚਰਦੇ ਜਾਂਦੇ ਨੇ। ਉਧਰੋਂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਵੱਲੋਂ ਭੇਜੀ ਗਈ ਸੰਗਤ ਵੀ ਸ਼ਬਦ ਪੜ੍ਹਦੀ ਜਾਂਦੀ ਹੈ। ਇੱਧਰਲੀ ਸੰਗਤ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਸ਼ਨ ਕਰਨਾ ਲੋਚਦੀ ਹੈ, ਉਧਰੋਂ ਸੰਗਤ ਆਉਂਦੀ ਹੈ ਅਨੰਦਪੁਰ ਸਾਹਿਬ ਵੱਲੋਂ ਗੋਬਿੰਦ ਰਾਏ ਜੀ ਦੇ ਦਰਸ਼ਨ ਕਰਨਾ ਚਾਹੁੰਦੀ। ਬੜੇ ਪਿਆਰ ਦੇ ਨਾਲ ਜਦੋਂ ਸਾਧ ਸੰਗਤ ਚੱਲਦਿਆਂ ਚੱਲਦਿਆਂ ਆਪਸ ਵਿੱਚ ਮਿਲੀ ਹੈ ਸੰਗਤ, ਸਾਰਿਆਂ ਨੇ ਗੋਬਿੰਦ ਰਾਏ ਜੀ ਦਾ ਜਿਵੇਂ ਆਸ਼ੀਰਵਾਦ ਪ੍ਰਾਪਤ ਕੀਤਾ, ਸਾਰਿਆਂ ਨੇ ਉਹਨਾਂ ਨੂੰ ਮਿਲਣਾ ਕੀਤਾ, ਮਾਤਾਵਾਂ ਨੂੰ ਮਿਲੇ, ਜੋ ਬਣਦਾ ਸਤਿਕਾਰ ਸੀ ਸਭ ਦਾ ਆਦਰ ਦਿੱਤਾ ਗਿਆ। ਸਭ ਨੂੰ ਇਕੱਠੇ ਹੋ ਕੇ ਸਾਰਿਆਂ ਨੂੰ ਮਿਲ ਕੇ ਫਿਰ ਅਨੰਦਪੁਰ ਸਾਹਿਬ ਵੱਲ ਨੂੰ ਚਾਲੇ ਪਾਏ ਨੇ।
ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਜਦੋਂ ਸਾਧ ਸੰਗਤ ਵਿਚਰਦਿਆਂ ਹੋਇਆਂ ਗਲੀਆਂ ਦੇ ਵਿੱਚੋਂ ਮਹਾਰਾਜ ਲੰਘਦੇ ਆ ਨਾ ਗੋਬਿੰਦ ਰਾਏ ਜੀ, ਨਰ ਨਾਰੀਆਂ ਗੁਰਸਿੱਖ ਸੰਗਤਾਂ ਗਲੀਆਂ ਦੇ ਵਿੱਚ ਖਲੋ ਕੇ ਛੱਤਾਂ ਤੇ ਚੁਬਾਰਿਆਂ ਦੇ ਉੱਤੇ ਚੜ੍ਹ ਕੇ ਮਹਾਰਾਜ ਨੂੰ ਤੱਕਦੇ ਨੇ। ਕਈਆਂ ਨੇ ਥਾਲ ਫੁੱਲਾਂ ਦੇ ਨਾਲ ਭਰੇ ਹੋਏ ਨੇ, ਉਹ ਫੁੱਲਾਂ ਦੀ ਵਰਖਾ ਗੁਰੂ ਸਾਹਿਬ ਤੇ ਕਰਦੇ ਆ, ਸੰਗਤਾਂ ਤੇ ਕਰਦੇ ਆ। ਤੇ ਕਈ ਸਾਧ ਸੰਗਤ ਜੀ ਸੁਗੰਧੀਆਂ ਦਾ ਛਿੜਕਾਅ ਜਿਹੜਾ ਆ ਉਹ ਵੀ ਮਹਾਰਾਜ ਦੇ ਉੱਪਰ ਕੀਤਾ ਜਾ ਰਿਹਾ। ਗੁਰੂ ਸਾਹਿਬ ਚੱਲਦਿਆਂ ਚੱਲਦਿਆਂ ਜਦੋਂ ਅਨੰਦਪੁਰ ਸਾਹਿਬ ਪਹੁੰਚੇ ਨੇ ਨਾ, ਅੱਗੋਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਹਮਣੇ ਆਏ। ਜਿਵੇਂ ਹੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਆਏ, ਜੋ ਨੇਮ ਸੀ ਮਹਾਰਾਜ ਦਾ, ਜੋ ਮਰਿਆਦਾ ਦੇ ਵਿੱਚ ਪੱਕੇ ਸਨ ਗੁਰੂ ਸਾਹਿਬ ਜੀ, ਸਭ ਤੋਂ ਪਹਿਲਾਂ ਆਣ ਕੇ ਮਾਤਾ ਨਾਨਕੀ ਜੀ ਨੂੰ ਸਾਧ ਸੰਗਤ ਜੀ ਮੱਥਾ ਟੇਕਿਆ। ਮਹਾਰਾਜ ਨੇ ਮਾਂ ਦਾ ਜੋ ਸਤਿਕਾਰ ਬਣਦਾ ਕੀਤਾ, ਕਿਉਂਕਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਗੱਲ ਵੀ ਸਮਝਾਈ ਆ ਕਿ ਤੂੰ ਪੁੱਤਰਾ ਜਿੰਨਾ ਮਰਜ਼ੀ ਵੱਡਾ ਹੋ ਜਾ, ਪਰ ਮਾਂ ਬਾਪ ਤੋਂ ਵੱਡਿਆਂ ਨਾ ਹੋਵੀਂ ਕਦੇ। ਉਹਨਾਂ ਦਾ ਬਣਦਾ ਸਤਿਕਾਰ ਹਮੇਸ਼ਾ ਹੀ ਕਰਦਾ ਰਵੀਂ, ਉਹਨਾਂ ਦਾ ਹਮੇਸ਼ਾ ਹੀ ਸਨਮਾਨ ਜੋ ਆ ਉਹ ਦਿੰਦਾ ਰਵੀਂ ਉਹਨਾਂ ਨੂੰ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਤਾਂ ਹੀ ਗੁਰਬਾਣੀ ਵਿੱਚ ਵੀ ਬਚਨ ਉਚਾਰਨ ਕੀਤਾ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਕਹਿੰਦੇ ਬੱਚਿਆ ਤੂੰ ਆਪਣੇ ਪੁੱਤਰ ਆਪਣੇ ਪਿਓ ਦੇ ਨਾਲ ਕਿਉਂ ਝਗੜਾ ਕਰਦਾ, ਜਿਹਨੇ ਤੈਨੂੰ ਜਨਮ ਦਿੱਤਾ, ਜਿਨ੍ਹਾਂ ਨੇ ਜਿਨ੍ਹਾਂ ਨੇ ਤੈਨੂੰ ਪਾਲਿਆ ਵੱਡਿਆ ਵੱਡਿਆਂ ਕੀਤਾ, ਉਹਨਾਂ ਦੇ ਨਾਲ ਜੇਕਰ ਝਗੜਾ ਕਰੇਗਾ ਤੇ ਪਾਪ ਲੱਗੇਗਾ ਤੈਨੂੰ। ਇਹ ਗੱਲ ਗੁਰਬਾਣੀ ਵਿੱਚ ਮਹਾਰਾਜ ਨੇ ਸਮਝਾਈ ਕਿ ਸਾਡੇ ਰਿਸ਼ਤੇ ਜਿਹੜੇ ਨੇ ਕਿਵੇਂ ਸੋਹਣੇ ਨਿਭ ਸਕਦੇ ਨੇ, ਇਹ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਗੱਲਾਂ ਦੱਸੀਆਂ ਨੇ। ਹਰ ਪਹਿਲੂ ਦੇ ਹਰ ਪੱਖ ਦੀ ਗੱਲ ਗੁਰਬਾਣੀ ਵਿੱਚ ਗੁਰੂ ਸਾਹਿਬ ਨੇ ਕੀਤੀ ਹੈ ਪਿਆਰਿਓ। ਤੇ ਮਹਾਰਾਜ ਨੇ ਉਹੀ ਨੇਮ ਨਿਭਾਇਆ, ਸਿੱਖਾਂ ਨੂੰ ਸੰਗਤਾਂ ਨੂੰ ਇਹ ਗੱਲ ਦੱਸੀ ਹੈ ਕਿ ਭਾਵੇਂ ਸਾਨੂੰ ਸਾਰੀ ਦੁਨੀਆ ਪੂਜਦੀ ਹੈ, ਪਰ ਅਸੀਂ ਆਪਣੀ ਮਾਂ ਦਾ ਸਤਿਕਾਰ ਕਰਦੇ। ਮਰਿਆਦਾ ਦੇ ਵਿੱਚ ਪੱਕੇ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਆਏ ਸਾਹਮਣੇ, ਸਭ ਤੋਂ ਪਹਿਲਾਂ ਮਾਤਾ ਨਾਨਕੀ ਜੀ ਨੂੰ ਨਮਸਕਾਰ ਕੀਤੀ। ਮਾਤਾ ਜੀ ਮਿਲੇ ਆਪਣੇ ਲਾਡਲੇ ਨੂੰ। ਫਿਰ ਕਹਿੰਦੇ ਨੇ ਗੋਬਿੰਦ ਰਾਏ ਜੀ ਅੱਗੇ ਹੋ ਕੇ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਛੋਟੀ ਜਿਹੀ ਉਮਰ ਆ ਮਹਾਰਾਜ ਦੀ। ਪਿਤਾ ਤੇ ਪੁੱਤਰ ਦਾ ਸੁਪੁੱਤਰ ਦਾ ਮੇਲ ਹੋਇਆ ਜਦੋਂ, ਤੇ ਸਾਧ ਸੰਗਤ ਕਹਿੰਦੇ ਨੇ ਇੱਕਦਮ ਗੁਰੂ ਪਾਤਸ਼ਾਹ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਚਾਹ ਕੇ ਚਾਅ ਚਾਅ ਕਰਕੇ ਨਾ ਗੋਬਿੰਦ ਰਾਏ ਜੀ ਨੂੰ ਇੱਦਾਂ ਸੀਨੇ ਨਾਲ ਲਾਇਆ। ਇੱਕਦਮ ਮਹਾਰਾਜ ਵੀ ਆਪਣੇ ਪਿਤਾ ਗੁਰੂ ਦੇ ਨਾਲ ਚਿੰਬੜ ਗਏ ਨੇ। ਤੇ ਸਾਧ ਸੰਗਤ ਕਹਿੰਦੇ ਨੇ ਭਾਈ ਵੀਰ ਸਿੰਘ ਜੀ ਲਿਖਦੇ, ਜਿਵੇਂ ਸਾਗਰ ਨੂੰ ਸਾਗਰ ਮਿਲਦਾ, ਜਿਵੇਂ ਰੋਸ਼ਨੀ ਵਿੱਚ ਰੋਸ਼ਨੀ ਮਿਲ ਜਾਂਦੀ ਹੈ, ਦਵੈ ਤੋਂ ਇੱਕ ਹੋ ਗਏ, ਇਹ ਜਿਵੇਂ ਦੋ ਜੋਤਾਂ ਦੋ ਸਰੂਪ ਜਿਹੜੇ ਨੇ ਇੱਕ ਹੋ ਗਏ ਨੇ।
ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਕੁਝ ਸਮੇਂ ਵਾਸਤੇ ਸੰਗਾਂ ਸੰਗਤਾਂ ਵਿੱਚ ਵੀ, ਅਨੰਦਪੁਰ ਸਾਹਿਬ ਦੀਆਂ ਸੰਗਤਾਂ ਵਿੱਚ ਵੀ ਮਾਹੌਲ ਇੱਦਾਂ ਦਾ ਬਣਿਆ ਆ ਕਿ ਸੁੰਨ ਮਸੁੰਨ ਛਾ ਗਈ, ਸਾਰੇ ਚੁੱਪ ਹੋ ਗਏ, ਸਾਰਿਆਂ ਦੇ ਨੇਤਰ ਮੂੰਦ ਹੋ ਗਏ, ਬੰਦ ਹੋ ਗਏ। ਕੁਝ ਸਮਾਂ ਟਿਕਾ ਬਣਿਆ, ਰਸ ਬਣਿਆ। ਫਿਰ ਜਦੋਂ ਇਹ ਜੱਫੀ ਜਿਹੜੀ ਆ ਪਿਤਾ ਤੇ ਸਪੁੱਤਰ ਦੀ ਢਿੱਲੀ ਪਈ ਹੈ, ਸਾਰਿਆਂ ਨੇ ਨੇਤਰ ਖੋਲ੍ਹੇ ਤੇ ਪਹਿਲਾਂ ਇੰਜ ਜਾਪਿਆ ਜਿਵੇਂ ਅਸਮਾਨੋਂ ਵਰਖਾ ਹੋਈ ਆ ਫੁੱਲਾਂ ਦੀ। ਫਿਰ ਸੰਗਤਾਂ ਨੇ ਵੀ ਪਿਤਾ ਤੇ ਸਪੁੱਤਰ ਦੇ ਉੱਪਰ ਬੜੇ ਫੁੱਲ ਵਰਸਾਏ ਨੇ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਆਸਨਾਂ ਤੇ ਸਾਧ ਸੰਗਤ ਤਖਤਾਂ ਤੇ ਜਾਣ ਵਾਸਤੇ ਚਾਲੇ ਪਾਏ ਤੇ ਗੋਬਿੰਦ ਰਾਏ ਜੀ ਨੇ ਬਾਂਹ ਦੇ ਨਾਲ ਲਮਕਿਆ ਹੋਇਆਂ ਨੇ, ਚਿੰਬੜਿਆ ਹੋਇਆਂ ਨੇ ਨਾਲ ਜਾਣਾ ਕੀਤਾ। ਮਹਾਰਾਜ ਜਦੋਂ ਗਏ ਉੱਥੇ ਆਪਣੇ ਆਸਨਾਂ ਤੇ ਬਿਰਾਜਮਾਨ ਹੋ ਗਏ ਗੁਰੂ ਤੇਗ ਬਹਾਦਰ ਮਹਾਰਾਜ, ਤੇ ਨਾਲ ਹੀ ਸਾਧ ਸੰਗਤ ਜੀ ਗੋਬਿੰਦ ਰਾਏ ਜੀ ਨੂੰ ਆਪਣੀ ਗੋਦ ਵਿੱਚ ਬਿਠਾ ਲਿਆ। ਸਾਰੇ ਸੰਗਤ ਮਹਾਰਾਜ ਦੇ ਦਰਸ਼ਨ ਕਰਦੀ, ਕਦੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਵੱਲ ਤੱਕਦੇ ਨੇ ਤੇ ਕਦੇ ਗੋਬਿੰਦ ਰਾਏ ਜੀ ਦੇ ਦਰਸ਼ਨ ਕਰਦੇ ਨੇ। ਸਾਰਿਆਂ ਨੂੰ ਮਹਾਰਾਜ ਨੇ ਦਰਸ਼ਨ ਦੇ ਕੇ ਨਿਹਾਲ ਕੀਤਾ ਆ। ਇਹ ਹੈ ਮੇਲ, ਜੋਤੀ ਜੋਤ ਮਿਲੀ। ਦੋ ਪਿਤਾ ਤੇ ਸੁਪੁੱਤਰ ਜਿਹੜੇ ਨੇ ਇੱਕ ਸਰੂਪ ਹੋ ਗਏ, ਕਿਉਂਕਿ ਇਹ ਦੋ ਐਸੇ ਹਿਰਦੇ ਨੇ ਜਿਨ੍ਹਾਂ ਦੇ ਅੰਦਰ ਗੁਰੂ ਨਾਨਕ ਦੀ ਜੋਤ ਜਗਣੀ। ਜੋਤ ਓਹਾ ਜੁਗਤ ਸਾਏ ਸਹਿਕਾਇਆ ਫੇਰ ਪਲਟੀਐ। ਸੋ ਅਗਲੀ ਵਿਚਾਰ ਭਾਈ ਵੀਰ ਸਿੰਘ ਜੀ ਨੇ ਜੋ ਲਿਖੀ ਹੈ, ਉਹ ਦਾਸ ਪੜ੍ਹ ਕੇ ਆਪ ਜੀ ਦੇ ਨਾਲ ਸਾਂਝ ਪਾਉਣ ਦਾ ਯਤਨ ਕਰੇਗਾ। ਕਲਗੀਧਰ ਚਮਤਕਾਰ ਭਾਈ ਵੀਰ ਸਿੰਘ ਜੀ ਦੁਆਰਾ ਜੋ ਰਚਨਾ ਮਹਾਰਾਜ ਦੇ ਜੀਵਨ ਦੀ ਲਿਖੀ ਗਈ, ਤੇ ਮੈਂ ਵਾਰ-ਵਾਰ ਬੇਨਤੀ ਕਰਾਂਗਾ, ਬੇਸ਼ੱਕ ਵੱਡੇ ਤੋਂ ਵੱਡਾ ਵੀ ਕੋਈ ਵੀ ਵਿਦਵਾਨ ਆ ਕੇ ਆਹ ਗੱਲ ਕਰ ਜਾਵੇ ਕਿ ਗੋਬਿੰਦ ਰਾਏ ਜੀ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਮਿਲੇ ਨੇ ਕਿਹੋ ਜਿਹਾ ਮਾਹੌਲ ਸੀ, ਉਹ ਬਿਆਨ ਨਹੀਂ ਹੋ ਸਕਦਾ। ਉਹ ਉਹ ਸਮਾਂ ਜਿਹੜਾ ਆ ਪਿਆਰਿਓ ਬਿਆਨ ਕਰਨ ਤੋਂ ਪਰਾਂ ਆ। ਜਦੋਂ ਪਿਤਾ ਤੇ ਸੁਪੁੱਤਰ ਦਾ ਮੇਲ ਹੁੰਦਾ ਹੈ, ਜਿੰਨਾ ਮਰਜ਼ੀ ਜ਼ੋਰ ਲਾ ਕੇ ਭਾਵਨਾ ਪਿਆਰ ਦੇ ਨਾਲ ਸੁਣਾਇਆ ਜਾਵੇ, ਓਨਾ ਹੀ ਥੋੜ੍ਹਾ ਆ, ਓਨਾ ਹੀ ਥੋੜ੍ਹਾ ਆ ਇਹ ਕਿੱਸਾ, ਇਹ ਇਤਿਹਾਸ ਪਾਵਨ ਜੋ ਮਹਾਰਾਜ ਦਾ ਸਮੇਲ ਹੋਇਆ ਅਨੰਦਪੁਰ ਸਾਹਿਬ ਦੀ ਧਰਤੀ ਤੇ, ਆਨੰਦ ਵਰਤਿਆ ਉਦੋਂ। ਸੋ ਸਮਾਂ ਮਿਲਿਆ ਤੇ ਆਪਾਂ ਕੱਲ੍ਹ ਨੂੰ ਸਾਧ ਸੰਗਤ ਜੀ ਅਗਲੀ ਵਿਚਾਰ ਦੇ ਨਾਲ ਜੁੜਨੇ ਦਾ ਯਤਨ ਕਰਾਂਗੇ, ਕਿਉਂਕਿ ਇੱਥੋਂ ਫਿਰ ਬਹੁਤਾ ਸਮਾਂ ਗੁਰੂ ਤੇਗ ਬਹਾਦਰ ਮਹਾਰਾਜ ਤੇ ਗੋਬਿੰਦ ਰਾਏ ਜੀ ਇੱਕ ਸਾਥ ਨਹੀਂ ਰਹਿ ਪਾਏ। ਅਕਾਲ ਪੁਰਖ ਦਾ ਜੋ ਹੁਕਮ ਸੀ ਤੇ ਗੁਰੂ ਨੂੰ ਜੋ ਭਾਣਾ ਸੀ, ਮਹਾਰਾਜ ਇੱਥੋਂ ਦਿੱਲੀ ਵੱਲ ਚਲੇ ਗਏ ਸਨ ਸ਼ਹਾਦਤ ਦੇਣ ਵਾਸਤੇ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ, ਜਿਵੇਂ ਸਮਾਂ ਮਿਲਿਆ ਆਪਾਂ ਵਿਚਾਰ ਦੇ ਨਾਲ ਜੁੜਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।